Punjab ਦੇ ਵਿੱਚ ਬੱਚੇ ਲਾਪਤਾ ਹੋ ਰਹੇ ਨੇ, ਕਿਉਂਕਿ ਆਪਾਂ ਪਟਿਆਲਾ ਚੋਂ ਦੇਖਦੇ ਹਾਂ, ਪਟਿਆਲਾ ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਕਿੰਨੇ ਕਿੰਨੇ ਬੱਚੇ ਮੰਗਦੇ ਹੁੰਦੇ ਆ। ਸਰਕਾਰ ਦੇ ਫੈਸਲਾ ਤੁਹਾਨੂੰ ਠੀਕ ਲੱਗਦਾ ਹੈ?
ਇੱਥੇ ਭਰੇ ਰਹਿੰਦੇ ਨੇ, 50 50, 20 20 ਬੈਠੇ ਰਹਿੰਦੇ ਨੇ, ਨਾਲ ਜਨਾਨੀਆਂ, ਛੋਟੇ ਛੋਟੇ ਬੱਚੇ ਲੈ ਕੇ ਸਾਰਾ ਦਿਨ ਲੋਕਾਂ ਨੂੰ ਤੰਗ ਕਰਦੇ ਨੇ। ਇਹਨਾਂ ਦੀ ਵੈਰੀਫਿਕੇਸ਼ਨ ਤਾਂ ਹੋਣੀ ਚਾਹੀਦੀ ਹੈ ਵੀ ਕੌਣ ਆ, ਕਿੱਥੋਂ ਕਿਵੇਂ ਆਏ ਨੇ।
ਇਹ ਬੱਚੇ ਨਸ਼ੇ ਤੱਕ ਕਰਦੇ ਨੇ, ਇਹਨਾਂ ਦੀਆਂ ਮਾਵਾਂ ਨਾਲ ਹੁੰਦੀਆਂ ਨੇ। तुम इधर आओ, एक मिनट बात सुनो हमारी बेटा, एक मिनट। ਇਹ ਦੇਖੋ ਵੀ ਮਤਲਬ ਗੱਲ ਇਹਦਾ ਕਰਦੇ ਹੀ ਨਹੀਂ ਇਹ। ਸਰਕਾਰ ਵੱਲੋਂ ਕੱਲ੍ਹ ਇੱਕ ਹੁਕਮ ਜਾਰੀ ਕੀਤਾ ਗਿਆ ਕਿ Punjab ਦੇ ਵਿੱਚ ਜਿਹੜੇ ਭਿਖਾਰੀ ਸੜਕਾਂ ਤੇ ਮੰਗਦੇ ਨੇ, ਉਹਨਾਂ ਦਾ ਡੀਐਨਏ ਟੈਸਟ ਹੋਏਗਾ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ Punjab ਦੇ ਵਿੱਚ ਬੱਚੇ ਬਹੁਤ ਹੀ ਲਾਪਤਾ ਹੋ ਰਹੇ ਨੇ। ਲਾਪਤਾ ਬੱਚੇ ਹੋਣ ਤੋਂ ਬਾਅਦ ਸਰਕਾਰ ਨੇ ਇੱਕ ਫੈਸਲਾ ਲਿਆ ਕਿ ਇਹਨਾਂ ਦੇ ਡੀਐਨਏ ਟੈਸਟ ਹੋਣਗੇ। ਤਸਵੀਰ ਦੇਖ ਰਹੇ ਹੋ ਕਿ ਭਿਖਾਰੀ ਭੱਜ ਗਏ ਨੇ ਜਦੋਂ ਅਸੀਂ ਉਰੇ ਪਹੁੰਚੇ ਕੈਮਰਾ ਲੈ ਕੇ। ਪਟਿਆਲਾ ਦੀ ਤਸਵੀਰ ਹੈ। ਪਟਿਆਲਾ ਦੇ ਵਿੱਚ ਥਾਂ ਥਾਂ ਤੇ ਜਿਹੜੇ ਕਿ ਇਹ ਭਿਖਾਰੀ ਸੜਕਾਂ ਤੇ ਮੰਗਦੇ ਨੇ, ਕਿਉਂਕਿ Punjab ਦੇ ਵਿੱਚ ਬੱਚੇ ਬਹੁਤ ਲਾਪਤਾ ਹੋ ਰਹੇ ਨੇ। ਬੱਚੇ ਲਾਪਤਾ ਹੋਣ ਕਰਕੇ ਸਰਕਾਰ ਨੇ ਇੱਕ ਜਿਹੜਾ ਕਿ ਕੱਲ੍ਹ ਇੱਕ Punjab ਦੇ ਡਿਪਟੀ ਕਮਿਸ਼ਨਰਾਂ ਨੂੰ ਇੱਕ ਹੁਕਮ ਜਾਰੀ ਕੀਤਾ ਹੈ ਕਿ ਜਿਹੜੇ ਭਿਖਾਰੀ ਬੱਚੇ ਜਿਹੜੇ ਜਾਂ ਜਿਹੜੀਆਂ ਜਨਾਨੀਆਂ ਸੜਕਾਂ ਤੇ ਮੰਗਦੀਆਂ ਨੇ, ਉਹਨਾਂ ਦੇ ਹੁਣ ਡੀਐਨਏ ਟੈਸਟ ਹੋਣਗੇ। ਡੀਐਨਏ ਟੈਸਟ ਤੋਂ ਪਤਾ ਚੱਲੇਗਾ ਕਿ ਜਿਹੜੇ ਇਹਨਾਂ ਦੇ ਨਾਲ ਬੱਚੇ ਭੀਖ ਮੰਗਦੇ ਨੇ, ਕਿਆ ਇਹਨਾਂ ਦੇ ਬੱਚੇ ਨੇ ਜਾਂ ਬੱਚੇ ਬਾਹਰੋਂ ਕਿਧਰੋਂ ਆਏ ਪਏ ਨੇ, ਕਿਉਂਕਿ Punjab ਦੇ ਵਿੱਚ ਬੱਚੇ ਬਹੁਤ ਗੁੰਮ ਹੋ ਰਹੇ ਨੇ। ਤਸਵੀਰ ਵੀ ਹੁਣ ਤੁਸੀਂ ਦੇਖੀ ਹੈ ਕਿ ਜਦੋਂ ਅਸੀਂ ਕੈਮਰਾ ਲੈ ਕੇ ਉਰੇ ਪਹੁੰਚੇ ਤਾਂ ਜਿਹੜੇ ਭਿਖਾਰੀ ਹੈ ਉਹ ਸਾਰੇ ਭੱਜ ਗਏ, ਕਿਉਂਕਿ Punjab ਦੇ ਚਾਰ ਜ਼ਿਲ੍ਹਿਆਂ ਦੇ ਵਿੱਚ ਲੁਧਿਆਣਾ, ਪਟਿਆਲਾ, ਜਲੰਧਰ ਤੇ ਬਠਿੰਡਾ ਤੋਂ ਇਲਾਵਾ ਹੋਰ ਡਿਪਟੀ ਕਮਿਸ਼ਨਰਾਂ ਨੂੰ ਸਰਕਾਰ ਨੇ ਇੱਕ ਲਾਗੂ ਹੁਕਮ ਕੀਤਾ ਕਿ ਇਹਨਾਂ ਭਿਖਾਰੀਆਂ ਦੇ ਡੀਐਨਏ ਟੈਸਟ ਕਰਾਏ ਜਾਣ ਤਾਂ ਕਿ ਪਤਾ ਲੱਗ ਸਕੇ ਕਿੰਨੇ ਕੁ, ਕਿਉਂਕਿ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਪਟਿਆਲਾ ਸ਼ਹਿਰ ਦੀ ਜੇ ਗੱਲ ਕਰੀਏ, ਪਟਿਆਲਾ ਸ਼ਹਿਰ ਦੇ ਵਿੱਚ ਚੌਂਕਾਂ ਦੇ ਥਾਂ ਥਾਂ ਤੇ ਬੱਚੇ ਮੰਗਦੇ ਫਿਰਦੇ ਨੇ, ਜਾਂ ਕੋਈ 5-5 ਰੁਪਏ ਦੇ ਪੈਨ ਵੇਚ ਰਿਹਾ, ਜਾਂ ਉਹਨਾਂ ਦੇ ਮਾਂ ਪਿਓ ਜਿਹੜੇ ਕਿ ਨਾਲ ਬੈਠੇ ਹੁੰਦੇ ਨੇ, ਉਹ ਆਪਣੇ ਬੱਚਿਆਂ ਤੋਂ ਭੀਖ ਮੰਗਵਾਉਂਦੇ ਨੇ। ਇੱਕ ਪਰਚਾ ਵੀ Punjab ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਦਰਜ ਕੀਤਾ ਗਿਆ ਹੈ ਪੁਲਿਸ ਵੱਲੋਂ ਕਿ ਜਿਹੜੇ ਆਪਣੇ ਬੱਚਿਆਂ ਤੋਂ ਭੀਖ ਮੰਗਵਾਉਂਦੇ ਸੀ। ਸੋ ਸਰਕਾਰ ਦੀ ਇਹ ਕਾਰਵਾਈ ਹੈ, ਬਹੁਤ ਵਧੀਆ ਕਾਰਵਾਈ ਹੈ। ਅਸੀਂ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਤੁਸੀਂ ਇੱਕ ਸਰਕਾਰ ਨੇ ਇੱਕ ਹੁਕਮ ਜਾਰੀ ਕੀਤਾ ਹੈ ਕਿ ਭਿਖਾਰੀਆਂ ਤੇ ਡੋਪ ਟੈਸਟ ਹੋਏ ਜਾਣ, ਕਿਵੇਂ ਦੇਖਦੇ ਹੋ ਤੁਸੀਂ?
ਹੋਣੇ ਚਾਹੀਦੇ ਨੇ ਬਿਲਕੁਲ ਵੀਰ ਜੀ। ਇੱਥੇ ਭਰੇ ਰਹਿੰਦੇ ਨੇ, 50 50, 20 20 ਬੈਠੇ ਰਹਿੰਦੇ ਨੇ, ਨਾਲ ਜਨਾਨੀਆਂ, ਛੋਟੇ ਛੋਟੇ ਬੱਚੇ ਲੈ ਕੇ ਸਾਰਾ ਦਿਨ ਲੋਕਾਂ ਨੂੰ ਤੰਗ ਕਰਦੇ ਨੇ। ਇਹਨਾਂ ਦੀ ਵੈਰੀਫਿਕੇਸ਼ਨ ਤਾਂ ਹੋਣੀ ਚਾਹੀਦੀ ਹੈ ਵੀ ਕੌਣ ਆ, ਕਿੱਥੋਂ ਕਿਵੇਂ ਆਏ ਨੇ।
ਨਹੀਂ, ਜਿਵੇਂ Punjab ਦੇ ਵਿੱਚ ਬੱਚੇ ਲਾਪਤਾ ਹੋ ਰਹੇ ਨੇ, ਕਿਉਂਕਿ ਆਪਾਂ ਪਟਿਆਲਾ ਚੋਂ ਦੇਖਦੇ ਹਾਂ, ਪਟਿਆਲਾ ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਕਿੰਨੇ ਕਿੰਨੇ ਬੱਚੇ ਮੰਗਦੇ ਹੁੰਦੇ ਆ।
ਹਾਂਜੀ।
ਸਰਕਾਰ ਦੇ ਫੈਸਲਾ ਤੁਹਾਨੂੰ ਠੀਕ ਲੱਗਦਾ ਹੈ?
ਇਹ ਬਿਲਕੁਲ ਠੀਕ ਹੈ ਜੀ, ਪਤਾ ਹੋਣਾ ਚਾਹੀਦਾ ਵੀ ਕੌਣ ਕਿੱਥੋਂ ਕਿਵੇਂ ਆਇਆ ਜੀ।
ਸੋ ਬਿਲਕੁਲ ਕਹਿੰਦੇ ਫੈਸਲਾ ਠੀਕ ਹੈ। ਇਹ ਬੱਚਾ ਹੈਗਾ, तुम इधर आओ, एक मिनट बात सुनो हमारी बेटा, एक ਮਿੰਟ। ਇਹ ਦੇਖੋ ਵੀ ਮਤਲਬ ਗੱਲ ਇਹਦਾ ਕਰਦੇ ਹੀ ਨਹੀਂ ਇਹ, ਕਿਉਂਕਿ ਜੇ ਇਹ ਕੋਈ ਮਤਲਬ ਬੱਚੇ ਵੀ ਨਹੀਂ ਹੈਗੇ, ਬਹੁਤ ਹਰ ਇੱਕ ਚੀਜ਼ ਦਾ ਇਹਨਾਂ ਨੂੰ ਪਤਾ ਹੈ। ਇਹ ਬੱਚੇ ਨਸ਼ੇ ਤੱਕ ਕਰਦੇ ਨੇ, ਇਹਨਾਂ ਦੀਆਂ ਮਾਵਾਂ ਨਾਲ ਹੁੰਦੀਆਂ ਨੇ। ਇਹ ਚੌਂਕ ਹੈਗਾ ਸ਼ਹਿਰ ਦਾ, ਮੋਦੀ ਕਾਲਜ ਚੌਂਕ ਹੈ, ਜਿੱਥੇ ਹਰ ਇੱਕ ਬੰਦਾ ਆਪਦੇ ਪਰਿਵਾਰ ਸਮੇਤ ਜਾਂ ਕਾਲਜ ਦੇ ਵਿੱਚ ਪੜ੍ਹਨ ਆਉਂਦੇ ਨੇ। ਉਸ ਤੋਂ ਇਲਾਵਾ ਉਰੇ ਫਾਸਟ ਫੂਡਸ ਵਾਲੇ ਨੇ, ਉਹਨਾਂ ਦੇ ਬਾਹਰ ਖੜ੍ਹ ਜਾਂਦੇ ਨੇ। ਖੜ੍ਹਨ ਤੋਂ ਬਾਅਦ ਆਉਣ ਜਾਣ ਵਾਲੇ ਲੋਕਾਂ ਨੂੰ ਬਹੁਤ ਹੀ ਔਖਾ ਕਰਦੇ ਨੇ। ਉਹ ਦੇਖੋ, ਇਹ ਗੈਂਗ ਅਸੀਂ ਫਿਰ ਤੁਹਾਨੂੰ ਦਿਖਾਉਂਦੇ ਹਾਂ। ਇੱਕ ਮਿੰਟ, ਕੈਮਰਾਮੈਨ ਤੁਹਾਨੂੰ ਦਿਖਾਏਗਾ ਕਿ ਇਹ ਸਾਹਮਣੇ ਹੈ, ਕਿਵੇਂ ਸਾਡਾ ਕੈਮਰਾ ਦੇਖ ਕੇ ਭੱਜ ਰਹੇ ਨੇ, ਕਿਉਂਕਿ ਭਿਖਾਰੀਆਂ ਨੇ ਸ਼ਹਿਰ ਦੇ ਵਿੱਚ ਇੱਕ ਆਕਤ ਫੈਲਾਇਆ ਪਿਆ। ਤੁਸੀਂ ਦੇਖ ਰਹੇ ਹੋ ਮਾਵਾਂ ਨਾਲ ਹੈ ਇਹਨਾਂ ਦੀਆਂ ਔਰ ਜਿਹੜੇ ਬੱਚੇ ਖਾਸ ਕਰਕੇ ਨਾਲ ਹੈ। ਸਰਕਾਰ ਦਾ ਫੈਸਲਾ ਹੈ ਕਿ ਇਹਨਾਂ ਦੇ ਹੁਣ ਡੀਐਨਏ ਟੈਸਟ ਹੋਣਗੇ। ਸੋ ਤਸਵੀਰ ਫਿਰ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਭੱਜ ਰਹੇ ਨੇ ਲੋਕ। ਇਹ ਬੱਚਾ ਵੀ ਜਿਹੜਾ ਇਹਨਾਂ ਦੇ ਨਾਲ ਹੈ, ਆਹ ਦੇਖੋ। ਸੋ ਇਹ ਸ਼ਹਿਰ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਚੌਂਕਾਂ 'ਚ ਖੜ੍ਹ ਕੇ ਕਿਸੇ ਦੀ ਕੋਈ ਗੱਡੀ 'ਚੋਂ ਸਮਾਨ ਵੀ ਕੱਢ ਕੇ ਲੈ ਜਾਂਦੇ ਨੇ। ਜਦੋਂ ਚਾਰ ਚਾਰ ਬੰਦੇ ਇੱਕ ਇੱਕ ਗੱਡੀ ਨੂੰ ਪੈ ਜਾਂਦੇ ਨੇ ਹਰ ਇੱਕ ਚੌਂਕ ਦੇ ਵਿੱਚ, ਕਿਉਂਕਿ ਉੱਧਰ ਰੈੱਡ ਲਾਈਟ ਹੋਈ ਹੁੰਦੀ ਹੈ। ਜਦੋਂ ਗ੍ਰੀਨ ਲਾਈਟ ਹੁੰਦੀ ਹੈ ਤਾਂ ਗੱਡੀ ਚੱਲਣ ਨੂੰ ਹੁੰਦੀ ਹੈ, ਤਾਂ ਇਹ ਲੋਕ ਗੱਡੀ ਦੇ ਆਲੇ ਦੁਆਲੇ ਖੜ੍ਹੇ ਹੋ ਜਾਂਦੇ ਨੇ, ਕਿਆ ਕਿਸੇ ਦਾ ਕੀਮਤੀ ਸਮਾਨ ਵੀ ਚੋਰੀ ਕਰ ਲੈ ਜਾਂਦੇ ਨੇ। ਸ਼ਹਿਰ ਦੇ ਵਿੱਚ ਵੀ ਭਿਖਾਰੀਆਂ ਨੇ ਪੂਰਾ ਹਰ ਇੱਕ ਚੌਂਕ ਇਹਨਾਂ ਦਾ ਘੇਰਿਆ ਪਿਆ। ਸੋ ਹੁਣ ਵੀ ਤੁਹਾਨੂੰ ਤਸਵੀਰ ਦਿਖਾਈ ਹੈ ਕਿ ਕੈਮਰੇ ਨੂੰ ਦੇਖ ਕੇ ਭਿਖਾਰੀ ਕਿਵੇਂ ਭੱਜੇ ਨੇ। ਲੋਕਾਂ ਨੇ ਜਿਹੜਾ ਕਿ ਸਰਕਾਰ ਦੇ ਫੈਸਲੇ ਨੂੰ ਸਹੀ ਦੱਸਿਆ ਕਿ ਫੈਸਲਾ ਜਿਹੜਾ ਕਿ ਸਰਕਾਰ ਨੇ ਕੀਤਾ ਕਿ ਇਹਨਾਂ ਦੇ ਡੀਐਨਏ ਟੈਸਟ ਹੋਣੇ ਚਾਹੀਦੇ ਆ, ਉਹ ਬਹੁਤ ਵਧੀਆ ਫੈਸਲਾ ਹੈ, ਕਿਉਂਕਿ ਲੋਕ ਸੜਕਾਂ ਤੇ ਜਦੋਂ ਫਿਰਦੇ ਨੇ ਭਿਖਾਰੀਆਂ ਤੋਂ, ਬਹੁਤ ਹੀ ਜ਼ਿਆਦਾ ਭਿਖਾਰੀ ਵੱਖ-ਵੱਖ ਸ਼ਹਿਰ ਤੋਂ, ਵੱਖ-ਵੱਖ ਸਟੇਟਾਂ 'ਚੋਂ, ਭਾਵੇਂ ਯੂਪੀ ਹੈ, ਭਾਵੇਂ ਬੰਗਲਾਦੇਸ਼ ਹੈ ਤੇ ਭਾਵੇਂ ਮੱਧ ਪ੍ਰਦੇਸ਼ ਹੈ, ਭਾਰਤ ਦੇ ਕੋਨੇ-ਕੋਨੇ ਤੋਂ ਲੋਕ ਉਰੇ ਮੰਗਣ ਆਉਂਦੇ ਨੇ। ਔਰ ਜਿਹੜੇ ਜ਼ਿਆਦਾਤਰ ਬੱਚੇ ਗੁੰਮ ਹੋ ਰਹੇ ਨੇ, ਜਿਨ੍ਹਾਂ ਦੀ ਕੋਈ ਅਜੇ ਤੱਕ ਪਤਾ ਨਹੀਂ ਚੱਲ ਰਿਹਾ, ਉਸ ਨੂੰ ਮੱਦੇਨਜ਼ਰ ਦੇਖਦੇ ਹੋਏ ਸਰਕਾਰ ਨੇ ਫੈਸਲਾ ਲਿਆ ਕਿ Punjab ਦੇ ਵਿੱਚ ਭਿਖਾਰੀਆਂ ਦੇ ਡੀਐਨਏ ਟੈਸਟ ਹੋਣਗੇ। ਪਟਿਆਲਾ ਤੋਂ ਚਰਨਜੀਤ ਜੋਸ਼ੀ ਦੀ ਰਿਪੋਰਟ।